ਬੱਚੇ ਗਰੀਬਾਂ ਨੂੰ ਜਿਹੜੇ ਨੇ ਉਹ ਸਰਕਾਰੀ 'ਚ ਪੜ੍ਹਾਉਣੇ ਪੈ ਰਹੇ ਨੇ, ਕਿਉਂਕਿ ਕਰਨ ਕੀ ਫਿਰ ਹੁਣ, ਹੋਰ ਕੋਈ ਚਾਰਾ ਨਹੀਂ। ਅਸੀਂ ਕਿਹਾ ਵੀ ਇਹ ਬਦਲਦੀ ਹੈ। ਦਿੱਲੀ ਦੇ ਵਿੱਚ arvind kejriwal ਜੀ ਨੇ ਬਦਲਿਆ ਕਿ ਸਕੂਲ ਠੀਕ ਕਰੀਏ, ਤਾਂ ਉਹਨਾਂ ਨੂੰ ਟਾਈਮ ਲੱਗ ਗਿਆ। ਉਹਨਾਂ ਦਾ ਕਰਿਆ ਹੋਇਆ ਤਜਰਬਾ ਆਪਾਂ ਨੇ ਵਰਤ ਲਿਆ ਇੱਥੇ। ਆਪਾਂ ਬਹੁਤ ਵਧੀਆ, ਬਹੁਤ ਸ਼ਾਨਦਾਰ ਤਰੀਕੇ ਨਾਲ ਦੋ ਸਾਲਾਂ ਦੇ ਵਿੱਚ ਹੀ ਆਪਾਂ ਬਹੁਤ ਅੱਗੇ ਲੰਘ ਗਏ ਵਿੱਦਿਆ ਦੇ ਮਾਮਲੇ 'ਚ। ਤੇ ਇਸੇ ਤਰ੍ਹਾਂ ਹੀ ਹੈਲਥ 'ਚ, ਗਰੀਬ ਦੇ ਇਲਾਜ 'ਚ ਮੇਰੀ ਜਿਹੜੀ ਸੋਚ ਹੈ, ਜੋ ਮੈਂ ਸੋਚਦਾ, ਤੁਹਾਡੇ ਸਹਿਯੋਗ ਨਾਲ, ਤੁਹਾਡਾ ਸਾਥ ਇਸੇ ਤਰ੍ਹਾਂ ਰਿਹਾ, ਤੁਹਾਡਾ ਯਕੀਨ ਮੇਰੇ ਤੇ ਇਸੇ ਤਰ੍ਹਾਂ ਰਿਹਾ, ਤਾਂ ਇੱਕ ਤਾਂ ਮੈਨੂੰ ਥਕਾਵਟ ਨਹੀਂ ਹੁੰਦੀ, ਦੂਜਾ ਮੈਨੂੰ ਇਹ ਹੁੰਦਾ ਕਿ ਪ੍ਰਮਾਤਮਾ ਨੇ ਇੰਨਾ ਵਧੀਆ ਮੌਕਾ ਦਿੱਤਾ ਭਗਵੰਤ ਮਾਨਾ, ਹੁਣ ਜੇ ਤੂੰ ਹੁਣ ਵੀ ਨਾ ਕੁਝ ਕਰ ਸਕਿਆ ਪੰਜਾਬ ਵਾਸਤੇ, ਸਟੇਟ ਵਾਸਤੇ, ਲੋਕਾਂ ਵਾਸਤੇ, ਗਰੀਬਾਂ ਵਾਸਤੇ, ਦਬਿਆਂ ਕੁਚਲਿਆਂ ਵਾਸਤੇ, ਫਿਰ ਆਉਣ ਵਾਲੀਆਂ ਪੀੜ੍ਹੀਆਂ ਤੈਨੂੰ ਲਾਂਭਾ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲਿਆ ਸੀ, ਤੁਸੀਂ ਕੀਤਾ ਕਿਉਂ ਨਹੀਂ। ਤਾਂ ਮੈਂ ਇਹੀ ਗੱਲ ਆਪਣੇ ਸਾਥੀਆਂ ਨੂੰ ਕਹਿਣਾ ਕਿ ਬੜਾ ਵਧੀਆ ਮੌਕਾ ਦਿੱਤਾ ਹੋਇਆ, ਲੋਕਾਂ ਨੇ ਆਪਣੇ ਤੇ ਯਕੀਨ ਕੀਤਾ ਹੋਇਆ, ਲੋਕ ਕਹਿੰਦੇ ਕਰ ਲਓ, ਠੀਕ ਕਰ ਲਓ, ਤੇ ਲੋਕ ਸਭ ਤੋਂ ਵੱਡੇ ਨੇ, ਲੋਕਾਂ ਨੇ ਜਿਹੜੀ ਸ਼ਕਤੀ ਦੇਤੀ ਉਹ ਵੱਡੀ ਹੈ। ਮੇਰੀ ਜਿਹੜੀ ਸੋਚ ਹੈ, ਮੇਰੀ ਸੋਚ ਇਹ ਹੈ ਕਿ ਮੈਂ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣਾ ਚਾਹੁੰਦਾ। ਅੱਜ ਮਜਬੂਰੀ ਹੈ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ, ਮਜਬੂਰੀ ਹੈ, ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ, ਸਰਕਾਰੀ 'ਚ ਡਾਕਟਰ ਨਹੀਂ ਹੈਗੇ, ਦਵਾਈਆਂ ਨਹੀਂ ਹੈਗੀਆਂ, ਮਸ਼ੀਨਾਂ ਨਹੀਂ ਹੈਗੀਆਂ, ਇਲਾਜ ਹੈ ਨਹੀਂ। ਚੱਲ ਕੋਈ ਨਹੀਂ, ਜੇ ਚਾਰ ਵਿੱਘੇ ਜ਼ਮੀਨ ਹੈ ਉਹ ਵੇਚ ਦਿੰਦੇ ਹਾਂ, ਪ੍ਰਾਈਵੇਟ 'ਚ ਮਹਿੰਗਾ ਇਲਾਜ ਹੈ, ਜਾਨ ਤਾਂ ਬਚਾਈਏ, ਜਿਉਣਾ ਤਾਂ ਹਰੇਕ ਚਾਹੁੰਦਾ ਹੈ। ਤਾਂ ਸਾਨੂੰ ਮਜਬੂਰੀ ਦੇ ਵਿੱਚ ਗਰੀਬਾਂ ਨੂੰ ਵੀ ਇਲਾਜ ਮਹਿੰਗਾ ਕਰਾਉਣਾ ਪੈ ਰਿਹਾ ਪ੍ਰਾਈਵੇਟ ਹਸਪਤਾਲਾਂ 'ਚ। ਸਾਨੂੰ ਮਜਬੂਰੀ 'ਚ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਪੈ ਰਹੇ ਨੇ, ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ। ਉੱਥੇ ਬੈਂਚ ਹੈ ਨਹੀਂ, ਬਾਥਰੂਮ ਹੈ ਨਹੀਂ, ਟੀਚਰ ਹੈ ਨਹੀਂ, ਕਿਤਾਬਾਂ ਹੈ ਨਹੀਂ, ਵਰਦੀਆਂ ਹੈ ਨਹੀਂ। ਬੰਦਾ ਕਹਿੰਦਾ ਚੱਲ ਕੋਈ ਨਹੀਂ, ਮੇਰੀ ਤਾਂ ਚਲੋ ਲੰਘ ਗਈ ਕਿਵੇਂ ਨਾ ਕਿਵੇਂ ਕਰਕੇ, ਜਵਾਕ ਨੂੰ ਪੜ੍ਹਾ ਲਈਏ। ਉੱਥੇ ਫੀਸ ਜ਼ਿਆਦਾ ਹੈ, ਕੋਈ ਗੱਲ ਨਹੀਂ, ਜਿਹੜੇ ਚਾਰ ਵਿੱਘੇ ਇੱਧਰ ਹੈਗੇ ਨੇ ਇੱਧਰ ਵੇਚ ਦਾਂਗੇ, ਜਵਾਕ ਪੜ੍ਹਾ ਲਈਏ। ਮਜਬੂਰੀਆਂ ਹੋ ਗਈਆਂ। ਛੇ ਮਹੀਨਿਆਂ ਦੇ ਵਿੱਚ ਬਚਾਉਣ ਵਾਲੇ ਛੇ ਮਹੀਨਿਆਂ 'ਚ, ਛੇ ਨਹੀਂ ਤਾਂ ਸਾਲ ਲਾ ਲਓ, ਮੈਂ ਇਨ ਮਜਬੂਰੀਆਂ ਨੂੰ ਮਰਜ਼ੀ 'ਚ ਬਦਲ ਦੂੰਗਾ ਜੀ। ਕਿਵੇਂ? ਸਕੂਲ ਇੰਨੇ ਸ਼ਾਨਦਾਰ ਬਣਾ ਦੂੰਗਾ ਸਾਰੀ ਟੀਮ ਨਾਲ ਮਿਲ ਕੇ, ਤੁਹਾਡੇ ਸਹਿਯੋਗ ਨਾਲ, ਤੁਹਾਨੂੰ ਪੁੱਛ ਕੇ, ਸਕੂਲ ਇੰਨੇ ਸ਼ਾਨਦਾਰ ਹੋਣਗੇ ਕਿ ਤੁਹਾਡੀ ਮਰਜ਼ੀ ਹੋਊਗੀ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪਰ ਉੱਧਰ ਫੀਸ ਲੱਗਦੀ ਹੈ, ਇੱਧਰ ਫੀਸ ਵੀ ਨਹੀਂ ਲੱਗਣੀ ਸਰਕਾਰੀ ਵਾਲੇ ਪਾਸੇ। ਪੜ੍ਹਾਈ ਦਾ ਲੈਵਲ 'ਚ ਕੋਈ ਫਰਕ ਨਹੀਂ ਹੋਊਗਾ, ਬਿਲਕੁਲ ਇਸ ਤਰ੍ਹਾਂ ਹਸਪਤਾਲਾਂ ਦਾ ਹੋਊਗਾ। ਤੁਹਾਡੀ ਮਰਜ਼ੀ ਹੋਊਗੀ, ਪ੍ਰਾਈਵੇਟ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਮਸ਼ੀਨਾਂ ਵੀ ਉਹੀ, ਡਾਕਟਰ ਵੀ ਉਸ ਵੱਧ ਕੁਆਲੀਫਾਈਡ ਤੇ ਨਾਲ ਸਟਾਫ ਵੀ, ਕਲੀਨੈਸ ਵੀ, ਸਭ ਕੁਝ ਤੁਹਾਡੀ ਮਰਜ਼ੀ ਹੈ। ਪ੍ਰਾਈਵੇਟ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਉੱਧਰ ਪੈਸੇ ਲੱਗਣਗੇ ਟੈਸਟਾਂ ਦੇ, ਇੱਧਰ ਪੈਸੇ ਵੀ ਨਹੀਂ ਲੱਗਣਗੇ। ਇਹ ਮੈਂ ਮਜਬੂਰੀਆਂ ਮਰਜ਼ੀ 'ਚ ਬਦਲਣੀਆਂ ਚਾਹੁੰਦਾ ਜੀ। ਜੇ ਤੁਹਾਨੂੰ ਚੰਗੀ ਲੱਗੀ ਗੱਲ ਤਾਂ ਤਾੜੀਆਂ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾਓ।
ਇਦੋਂ ਪਹਿਲਾਂ ਉਲਟਾ ਕੀਤਾ ਸਰਕਾਰਾਂ ਨੇ, ਮਰਜ਼ੀਆਂ ਨੂੰ ਮਜਬੂਰੀ 'ਚ ਬਦਲਿਆ। ਸਕੂਲ ਇੰਨੇ ਮਾੜੇ ਕਰ ਦੋ ਕਿ ਮਜਬੂਰਨ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈ ਜੇ, ਸਰਕਾਰੀ ਬੱਸਾਂ ਦੀ ਉਹ ਹਾਲਤ ਕਰ ਦੋ ਕਿ ਮਜਬੂਰਨ ਉਹਨਾਂ ਦੀਆਂ ਆਪਦੀਆਂ ਬੱਸਾਂ 'ਚ ਚੜ੍ਹਨਾ ਪੈ ਜੇ ਪ੍ਰਾਈਵੇਟ 'ਚ। ਸਾਰਾ ਕੁਝ ਮਤਲਬ ਉਲਟਾ ਕਰਤਾ ਜੀ ਕਿ ਗਰੀਬਾਂ ਦੀ ਮਜਬੂਰੀ। ਜਾਣ ਬੁੱਝ ਕੇ ਨਹੀਂ ਪੜਨ ਦਿੰਦੇ ਆਪਣੇ ਜਵਾਕਾਂ ਨੂੰ। ਕਾਰਨ ਪਤਾ ਕੀ ਹੈ? ਕਾਰਨ ਇਹ ਹੈ, ਉਹਨਾਂ ਨੂੰ ਪਤਾ ਹੈ ਕਿ ਜੇ ਗਰੀਬ ਦਾ ਜਵਾਕ ਪੜ ਗਿਆ ਉਹ ਫਸਟ ਆ ਜੂ, ਉਹ ਤਾਂ ਪੜੂਗਾ ਬਹੁਤ, ਉਹ ਤਾਂ ਫਸਟ ਆਊ, ਉਹ ਨੰਬਰ ਲਊਗਾ, ਫਸਟ ਆਊਗਾ, ਅਫਸਰ ਬਣ ਜੂ, ਅਫਸਰ ਬਣ ਜੂ, ਉਹਨੂੰ ਲੱਖ ਦੋ ਤਿੰਨ ਲੱਖ ਤਨਖਾਹ ਮਿਲਣ ਲੱਗ ਜੂ ਮਹੀਨੇ ਦੀ। ਜੇ ਇੰਨੀ ਤਨਖਾਹ ਮਿਲਣ ਲੱਗ ਗਈ, ਉਹਦੇ ਘਰ ਦੀ ਗਰੀਬੀ ਚੱਕੀ ਜਾਊ। ਜੇ ਉਹਦੇ ਘਰ ਦੀ ਗਰੀਬੀ ਚੱਕੀ ਗਈ, ਫਿਰ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਹੱਥ ਜੋੜ ਕੇ ਲਾਈਨ ਲਾ ਕੇ ਕੌਣ ਆਊਗਾ, ਖੜੂਗਾ ਕੌਣ ਫਿਰ ਇਹਨਾਂ ਕੋਲੇ ਮਿੰਨਤਾਂ ਕਰਨ ਵਾਸਤੇ? ਤਾਂ ਨਹੀਂ ਪੜਨ ਦਿੰਦੇ ਆਪਣੇ ਜਵਾਕਾਂ ਨੂੰ ਇਹ, ਤਾਂ ਪੜਨ ਨਹੀਂ ਦਿੰਦੇ ਇਹ। ਬਸ ਮੈਂ ਉਲਟਾ ਕਹਿਣਾ, ਮੈਂ ਕਹਿਣਾ ਕੋਈ ਸਰਕਾਰ, ਕੋਈ ਨੀਲਾ ਕਾਰਡ, ਪੀਲਾ ਕਾਰਡ, ਕੋਈ ਗਰੀਬੀ ਨਹੀਂ ਚੱਕ ਸਕਦਾ। ਗਰੀਬੀ ਚੱਕ ਸਕਦਾ ਤਾਂ ਤੁਹਾਡਾ ਆਪਣੇ ਬੱਚੇ ਚੱਕ ਸਕਦੇ ਨੇ। ਉਹਨਾਂ ਨੂੰ ਪੜ੍ਹਾ ਦਈਏ, ਉਹ ਅਫਸਰ ਬਣ ਜਾਣ, ਉਹ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਤੁਸੀਂ ਮੇਰੇ ਨਾਲ ਸ਼ਰਤ ਲਾ ਲਓ ਇਸ ਮਾਮਲੇ 'ਚ, ਮੈਂ ਤਾਂ ਬਿਲਕੁਲ ਕੌਨਫੀਡੈਂਟ ਹਾਂ। ਇਸੇ ਕਰਕੇ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ।